ਪਿਆਰੇ ਦੋਸਤੋ, ਮੈਂ ਇਸ ਵੇਲੇ ਖੜ੍ਹਾ ਵਾਂ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਅਧੀਨ ਪੈਣ ਵਾਲੇ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਪਿੰਡ ਬਰਿਆਰ ਦੇ ਲਾਗੇ ਜਿਹੜਾ NH ਤੇ ਬਣਿਆ ਚੌਂਕ ਵਾ। ਇਹ ਜਿਹੜਾ ਚੌਂਕ ਵਾ, ਇਹ ਮੁੱਢਲੇ ਤੌਰ ਤੇ ਟੈਕਨੀਕਲੀ ਤੇ ਇੰਜੀਨੀਅਰਿੰਗ ਪੁਆਇੰਟ ਆਫ ਵਿਊ ਦੇ ਨਾਲ ਟੋਟਲੀ ਗਲਤ ਬਣਿਆ ਹੋਣ ਕਾਰਨ ਇੱਥੇ ਦੁਰਘਟਨਾਵਾਂ ਜਿਹੜੀਆਂ ਵਾ ਸੜਕੀ ਆਮ ਹੀ ਹੁੰਦੀਆਂ ਰਹਿੰਦੀਆਂ ਨੇ। ਇੱਕ ਰਿਪੋਰਟ ਅਨੁਸਾਰ ਬੀਤੇ 10 ਸਾਲ ਦੇ ਦੌਰਾਨ 100 ਦੇ ਕਰੀਬ ਜਿਹੜੇ ਲੋਕ ਵਾ, ਉਹ ਦੁਰਘਟਨਾਵਾਂ ਦੇ ਵਿੱਚ ਮਾਰੇ ਗਏ ਨੇ। ਪਰ ਸਰਕਾਰ ਸਭ ਕੁਝ ਭਲੀ ਭਾਂਤ ਜਾਣਦਿਆਂ ਹੋਇਆਂ ਵੀ, ਜਾਂ ਜਿਹੜੇ NH highway ਵਾਲੇ ਨੇ, ਉਹ ਵੀ ਸਭ ਕੁਝ ਆਣ ਕੇ ਵੇਖਦੇ ਆ ਮੌਕੇ ਤੇ, ਰਿਪੋਰਟਾਂ ਹੁੰਦੀਆਂ, ਲੋਕੀ ਜਦੋਂ ਰੌਲਾ ਪਾਉਂਦੇ ਆ, ਉਹ ਵੀ ਹਾਂ ਕਰ ਜਾਂਦੇ ਨੇ ਕਿ ਪੁਲ ਬਣੇਗਾ, ਕਿਉਂਕਿ ਇੱਥੇ ਜਾਂ ਤੇ ਅੰਡਰਪਾਸ ਪੁਲ ਬਣ ਜੇ ਤੇ ਜਾਂ ਇੱਥੇ ਓਵਰ ਬ੍ਰਿਜ ਬਣ ਜਾਵੇ, ਇਹ ਲੋਕਾਂ ਦੀ ਮੁੱਖ ਮੰਗ ਵਾ। ਖਾਸ ਕਰਕੇ ਜਦੋਂ ਸਿਆਲ ਦੇ ਦਿਨ ਹੁੰਦੇ ਆ, ਜਨਵਰੀ ਮਹੀਨਾ ਹੁੰਦਾ ਵਾ ਜਾਂ ਫਰਵਰੀ ਮਹੀਨਾ ਹੁੰਦਾ ਵਾ, ਧੁੰਦ ਬੜੀ ਪੈਂਦੀ ਆ ਤੇ ਇਸ ਚੌਂਕ ਦੇ ਵਿੱਚ ਲੋਕ ਜਿਹੜੇ ਆ ਆਮ ਹੀ ਫਸ ਜਾਂਦੇ ਆ। ਨਾ ਤੇ NH ਵਾਲਿਆਂ ਨੇ ਕੋਈ ਇੱਥੇ ਬ੍ਰੇਕਰ ਲਗਾਏ ਨੇ, ਬੜਾ ਸੌਖਾ ਢੰਗ ਵਾ, ਤੇ ਨਾ ਕੋਈ ਚੌਂਕ ਦੇ ਵਿੱਚ ਕੋਈ ਹੋਰ ਸਹੂਲਤ ਹੀ ਆ ਜਿਹੜੀ ਆਵਾਜਾਈ ਨੂੰ ਸਰਲ ਕਰੇ, ਵਿਘਨ ਨਾ ਪਾਵੇ। ਮੇਰੇ ਕਹਿਣ ਤੋਂ ਭਾਵ ਸੀਗਾ ਕਿ ਟੈਕਨੀਕਲੀ ਇਹ ਚੌਂਕ ਗਲਤ ਬਣਿਆ ਹੋਣ ਕਾਰਨ ਦੁਰਘਟਨਾਵਾਂ ਇੱਥੇ ਆਮ ਹੁੰਦੀਆਂ ਰਹਿੰਦੀਆਂ ਨੇ। ਆ ਲਾਗੇ ਇੱਥੇ ਵੇਖੋ, ਆਹ ਸਾਹਮਣੇ PS garden palace ਵਾ, ਰੈਸਟੋਰੈਂਟ ਨੇ, ਹੋਟਲ ਹੋਰ ਨੇ, ਯੂਨੀਵਰਸਿਟੀ ਪੈਂਦੀ ਆ ਬੇਅੰਤ ਇੰਜੀਨੀਅਰਿੰਗ ਕਾਲਜ ਵਾਲੀ ਜਿਹੜੀ ਬਣ ਗਈ ਹੁਣ ਯੂਨੀਵਰਸਿਟੀ। ਲਾਗੇ ਬਰਿਆਰ ਪਿੰਡ ਆ, ਕੌਂਟਾ ਮਜਲਾ, ਹੋਰ ਅਨੇਕਾਂ ਪਿੰਡਾਂ ਦੇ ਲੋਕ ਜਿਹੜੇ ਇੱਥੇ ਆਣ ਕੇ ਫਸ ਜਾਂਦੇ ਆ। ਲੋਕਾਂ ਦੀ ਮੰਗ ਵਾ ਕਿ ਆਵਾਜਾਈ ਨੂੰ ਸਰਲ ਕਰਨ ਵਾਸਤੇ ਤੇ ਲੋਕਾਂ ਦੀਆਂ ਜਿਹੜੀਆਂ ਮੌਤਾਂ ਹੋ ਰਹੀਆਂ ਵਾ ਦੁਰਘਟਨਾਵਾਂ ਦੌਰਾਨ, ਉਹਨਾਂ ਨੂੰ ਰੋਕਣ ਵਾਸਤੇ, ਅਵੋਇਡ ਕਰਨ ਵਾਸਤੇ ਇਸ ਬਰਿਆਰਾਂ ਵਾਲੇ ਚੌਂਕ ਦੇ ਵਿੱਚ ਇੱਥੇ ਤੁਰੰਤ ਪੁਲ ਬਣਾਇਆ ਜਾਵੇ ਤਾਂ ਕਿ ਜਿਹੜੀ ਆਵਾਜਾਈ ਆ ਉਹ ਸਰਲ ਹੋ ਜੇ ਤੇ ਲੋਕ ਬਿਨਾਂ ਵਜ੍ਹਾ ਨਾ ਮਰਨ। Thank you.